ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਭਾਈ ਜੈਤਾ ਜੀ ਫਾਊਂਡੇਸ਼ਨ ਵੱਲੋਂ ਤਿਆਰ ਪੁਸਤਕ ਦੇ ਅਖੀਰ ਤੇ ਜਿਹੜੇ ਪੇਪਰ ਦਿੱਤੇ ਹੋਏ ਆ, ਪ੍ਰੈਕਟਿਸ ਪੇਪਰ ਦਿੱਤੇ, ਉਹਦੇ ਚੋਂ ਛੇਵਾਂ ਪ੍ਰੈਕਟਿਸ ਪੇਪਰ ਸ਼ੁਰੂ ਕੀਤਾ ਹੋਇਆ। ਤਾਂ ਕਹਿੰਦਾ ਜੇਕਰ ਭਾਜਕ ਬਰਾਬਰ ਅਠਾਰਾਂ, ਭਾਗਫਲ ਬਰਾਬਰ ਬਾਰਾਂ ਤੇ ਬਾਕੀ ਸੱਤ ਹੋਵੇ ਤਾਂ ਭਾਜ ਪਤਾ ਕਰੋ। ਤਾਂ ਬੇਟਾ ਇਹਦਾ ਸੂਤਰ ਕੀ ਹੁੰਦਾ? ਭਾਜ ਬਰਾਬਰ ਭਾਜਕ ਗੁਣਾ ਭਾਜਫਲ ਜਮਾ ਬਾਕੀ। ਤਾਂ ਭਾਜਕ ਕਿੰਨਾ ਆ? ਅਠਾਰਾਂ ਗੁਣਾ ਬਾਰਾਂ ਜਮਾ ਸੱਤ। ਤਾਂ ਬੇਟਾ ਬਾਰਾਂ ਅੱਠ ਛਿਆਨਵੇਂ, ਬਾਰਾਂ ਨੂੰ ਅਠਾਰਾਂ ਨਾਲ ਗੁਣਾ ਕੀਤੀ, ਪਹਿਲਾਂ ਗੁਣਾ ਕਰਾਂਗੇ ਨਾ ਬੋਡਮਾਸ ਦੇ, ਬਾਰਾਂ ਅੱਠ ਛਿਆਨਵੇਂ, ਬਾਰਾਂ ਇੱਕ ਬਾਰਾਂ ਤੇ ਨੌ ਇੱਕੀ, ਦੋ ਸੌ ਸੋਲਾਂ ਜਮਾ ਸੱਤ। ਤਾਂ ਇਹ ਕਿੰਨਾ ਬਣ ਗਿਆ? ਬਾਰਾਂ ਅੱਠ ਛਿਆਨਵੇਂ, ਬਾਰਾਂ ਇੱਕ ਬਾਰਾਂ ਤੇ ਨੌ ਇੱਕੀ, ਦੋ ਸੌ ਸੋਲਾਂ ਜਮਾ ਸੱਤ, ਦੋ ਸੌ ਤੇਈ ਆ ਗਿਆ। ਤਾਂ ਭਾਜ ਕਿੰਨੀ ਆ ਗਈ? ਦੋ ਸੌ ਤੇਈ। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰ ਲੈਂਦੇ ਆ। ਤਾਂ ਬੇਟਾ ਤਿੰਨ ਨੰਬਰ ਤੇ ਦੋ ਸੌ ਤੇਈ ਉੱਤਰ ਦਿੱਤਾ ਪਿਆ, ਇਹਨੂੰ ਐਜ਼ ਏ ਰਾਈਟ ਆਨਸਰ ਅਸੀਂ ਟਿਕ ਕਰ ਦਾਂਗੇ। ਅੱਗੇ ਬੇਟਾ ਕਹਿੰਦਾ ਗੁਰਪ੍ਰੀਤ ਆਪਣੇ ਘਰ ਤੋਂ ਸਕੂਲ ਪਹੁੰਚਣ ਵਿੱਚ ਪੰਜ ਮਿੰਟ ਲੈਂਦਾ ਹੈ, ਜੇਕਰ ਉਸ ਦੀ ਚਾਲ ਚਾਲੀ ਮੀਟਰ ਪ੍ਰਤੀ ਮਿੰਟ ਹੋਵੇ ਤਾਂ ਉਸ ਦੇ ਘਰ ਦੀ ਦੂਰੀ ਪਤਾ ਕਰੋ। ਤਾਂ ਇੱਥੇ ਬੇਟਾ ਦੂਰੀ ਦਾ ਸੂਤਰ ਕੀ ਹੁੰਦਾ? ਚਾਲ ਗੁਣਾ ਸਮਾਂ। ਚਾਲ ਚਾਲ ਕੀ ਹੈ? ਚਾਲੀ ਮੀਟਰ ਪ੍ਰਤੀ ਮਿੰਟ। ਤਾਂ ਚਾਲੀ ਮੀਟਰ ਪ੍ਰਤੀ ਮਿੰਟ ਹੈ, ਸਮਾਂ ਪੰਜ ਮਿੰਟ ਲੱਗਦੇ ਪਏ, ਤਾਂ ਇਹ ਕਿੰਨੇ ਆ ਗਈ? ਦੋ ਸੌ ਮੀਟਰ। ਉਹਦੇ ਘਰ ਤੋਂ ਦੂਰੀ ਕਿੰਨੀ ਹੋਊਗੀ? ਦੋ ਸੌ ਮੀਟਰ। ਆਪਾਂ ਆਲਟਰਨੇਟਿਵ ਆਨਸਰ ਚੈੱਕ ਕਰਦੇ ਹਾਂ। ਤਿੰਨ ਨੰਬਰ ਤੇ ਦੋ ਸੌ ਮੀਟਰ ਉੱਤਰ ਦਿੰਦਾ ਪਿਆ ਹੈ। ਅੱਗੇ ਆ ਗਿਆ ਬੇਟਾ ਸਵਾਲ ਨੰਬਰ ਅਠਾਰਾਂ। ਕਹਿੰਦਾ ਸੋਲਾਂ ਆਦਮੀ ਇੱਕ ਕੰਮ ਨੂੰ ਬਾਰਾਂ ਦਿਨਾਂ ਵਿੱਚ ਕਰਦੇ, ਛੱਤੀ ਆਦਮੀ ਉਸ ਕੰਮ ਨੂੰ ਕਿੰਨੇ ਦਿਨਾਂ ਵਿੱਚ ਕਰਨਗੇ, ਹਨਾ? ਤਾਂ ਬੇਟਾ ਇਹ ਆਦਮੀ ਤੇ ਕੰਮ ਲਈ ਦਿਨ, ਫਿਰ ਆਦਮੀ ਤੇ ਦਿਨ, ਠੀਕ ਹੈ, ਆਦਮੀ ਦਿਨ ਆਦਮੀ। ਸੋਲਾਂ ਆਦਮੀ ਕੰਮ ਨੂੰ ਬਾਰਾਂ ਦਿਨਾਂ ਦੇ ਵਿੱਚ ਕਰ ਦਿੰਦੇ ਆ, ਛੱਤੀ ਆਦਮੀ ਉਸੇ ਕੰਮ ਨੂੰ ਕਿੰਨੇ ਦਿਨਾਂ ਵਿੱਚ, ਦਿਨ ਐਕਸ ਮੰਨ ਲੈਂਦੇ। ਹੁਣ ਬੇਟਾ ਜੇ ਆਦਮੀ ਵਧਣਗੇ ਤਾਂ ਦਿਨ ਘਟ ਜਾਂਦੇ ਆ। ਇੱਥੇ ਉਲਟ ਕ੍ਰਮ ਅਨੁਪਾਤ ਲੱਗਣਾ, ਜਿੱਥੇ ਇੱਕ ਚੀਜ਼ ਵੱਧ ਜਾਵੇ ਇੱਕ ਘਟ ਜਾਵੇ ਤਾਂ ਉੱਥੇ ਉਲਟ ਕ੍ਰਮ, ਸਿੱਧਾ ਅਨੁਪਾਤ ਨਹੀਂ, ਉਲਟ ਕ੍ਰਮ ਅਨੁਪਾਤ 'ਚ ਪਹਿਲਾ ਗੁਣਾ ਦੂਜਾ, ਤੀਜਾ ਗੁਣਾ ਚੌਥਾ ਹੁੰਦਾ। ਤਾਂ ਛੱਤੀ ਐਕਸ ਬਰਾਬਰ ਸੋਲਾਂ ਗੁਣਾ ਬਾਰਾਂ, ਤਾਂ ਇਹ ਛੇ ਦੇ ਪਹਾੜੇ ਤੇ ਛੱਤੀ ਨੇ ਇੱਧਰ ਜਾ ਕੇ ਭਾਗ ਹੋ ਜਾਣਾ ਨਾ, ਛੇ ਛਿਕਾ ਛੱਤੀ, ਛੇ ਦੂਣੀ ਬਾਰਾਂ ਤੇ ਇਹ ਫਿਰ ਬੇਟਾ ਦੋ ਤੇ ਜਾਂ ਇਹ ਤਿੰਨ ਦੂਣੀ, ਤਿੰਨ ਦੇ ਪਹਾੜੇ ਤੇ ਨਹੀਂ ਕੱਟੇ ਜਾਂਦੇ, ਦੋ ਤੀਏ ਛੇ, ਦੋ ਅੱਠ ਸੋਲਾਂ, ਤਾਂ x ਬਰਾਬਰ ਏ ਸੋਲਾਂ ਬਟਾ ਤਿੰਨ ਦਿਨ। ਕਿੰਨਾ ਉੱਤਰ ਆ ਗਿਆ? ਸੋਲਾਂ ਬਟਾ ਤਿੰਨ ਦਿਨ ਲੱਗਣਗੇ। ਆਪਾਂ ਆਲਟਰਨੇਟਿਵ ਆਨਸਰ ਦੇਖ ਲੈਂਦੇ ਹਾਂ। ਤਾਂ ਬੇਟਾ ਆ ਪੰਜ ਤੀਏ ਪੰਦਰਾਂ ਤੇ ਪੰਜ ਸੀ ਇੱਕ ਬਟਾ ਤਿੰਨ, ਉਹਨੂੰ ਬਟਿਆਂ 'ਚ ਬਦਲ ਦਿੱਤਾ, ਸੋਲਾਂ ਬਟਾ ਤਿੰਨ ਸਾਡਾ ਉੱਤਰ ਆ ਗਿਆ, ਜਾਂ ਪੰਜ ਸਹੀ ਇੱਕ ਬਟਾ ਤਿੰਨ। ਠੀਕ ਹੈ, ਅੱਗੇ ਆ ਗਿਆ ਬੇਟਾ ਸਵਾਲ ਨੰਬਰ ਉੱਨੀ, ਕਹਿੰਦਾ ਕੋਈ ਵਸਤੂ ਤੀਹ ਪ੍ਰਤੀਸ਼ਤ ਹਾਨੀ ਤੇ ਛਪੰਜਾ ਰੁਪਏ ਵਿੱਚ ਵੇਚੀ ਗਈ, ਉਸ ਦਾ ਮੁੱਲ ਕੀ ਹੋਵੇਗਾ? ਤਾਂ ਬੇਟਾ ਇਹਦੇ ਵਿੱਚ ਮੰਨੋ ਮੁੱਲ ਸੌ ਰੁਪਈਆ। ਠੀਕ ਹੈ, ਆਪਾਂ ਸੌਖਾ ਢੰਗ ਗਿਣ ਲੈਂਦੇ ਹਾਂ, ਸੌ ਹੀ ਮੰਨਣਾ ਹੁੰਦਾ ਹੈ। ਤਾਂ ਹਾਨੀ ਕਿੰਨੀ ਹੈ? ਤੀਹ ਪ੍ਰਤੀਸ਼ਤ, ਸੌ ਪਿੱਛੇ ਤੀਹ ਰੁਪਈਏ ਹੋ ਗਈ ਨਾ, ਤੀਹ ਰੁਪਈਏ ਹੋ ਗਈ ਤੀਹ ਪ੍ਰਤੀਸ਼ਤ। ਤੇ ਫਿਰ ਬੇਟਾ ਵੇਚ ਮੁੱਲ ਕਿੰਨਾ ਆ ਗਿਆ? ਵੇਚ ਮੁੱਲ ਸੱਤਰ ਰੁਪਈਏ ਆ ਗਿਆ। ਹੁਣ ਆਪਾਂ ਇੱਥੇ ਅਨੁਪਾਤ ਲਾ ਦਾਂਗੇ ਵੀ ਜੇਕਰ ਉਹਦੇ ਕੀਮਤ ਸੌ ਆ ਤਾਂ ਵੇਚ ਮੁੱਲ ਸੱਤਰ ਆ ਗਿਆ। ਠੀਕ ਹੈ, ਕੀਮਤ ਵੇਚ ਮੁੱਲ, ਕੀਮਤ ਵੇਚ ਮੁੱਲ। ਠੀਕ ਹੈ ਬੇਟਾ, ਸੇਮ ਹੀ ਅਨੁਪਾਤ ਲਾਉਣਾ ਆ। ਜੇਕਰ ਕੀਮਤ ਸੌ ਆ ਤਾਂ ਵੇਚ ਮੁੱਲ ਸੱਤਰ ਆ ਗਿਆ। ਜੇਕਰ ਵੇਚ ਮੁੱਲ ਛਪੰਜਾ ਆ, ਵੇਚ ਮੁੱਲ ਦਿੱਤਾ ਨਾ ਤੇ ਕੀਮਤ ਕੱਢਣੀ ਆ ਉਹਦੀ, ਤਾਂ ਬੇਟਾ ਇਹਦੇ ਵਿੱਚ ਸਿੱਧਾ ਅਨੁਪਾਤ ਸੱਤਰ ਐਕਸ ਬਰਾਬਰ ਸੌ ਗੁਣਾ ਛਪੰਜਾ, ਜ਼ੀਰੋ ਨਾਲ ਜ਼ੀਰੋ ਕੱਟੀ ਗਈ, ਸੱਤੂ ਅੱਠ ਛਪੰਜਾ, ਤਾਂ x ਬਰਾਬਰ ਏ x ਬਰਾਬਰ ਏ ਦਸ ਅੱਠ ਅੱਸੀ ਰੁਪਈਏ ਆ ਗਿਆ। ਤਾਂ ਉਹਦੀ ਕੀਮਤ ਕਿੰਨੀ ਆ ਗਈ? ਅੱਸੀ ਰੁਪਈਏ। ਆਪਾਂ ਆਲਟਰਨੇਟਿਵ ਆਨਸਰ ਦੇਖਦੇ ਹਾਂ। ਤਿੰਨ ਨੰਬਰ ਆਲਟਰਨੇਟਿਵ ਦੇ ਵਿੱਚ ਅੱਸੀ ਰੁਪਈਏ ਸਾਨੂੰ ਉੱਤਰ ਦਿੰਦਾ ਪਿਆ। ਅੱਗੇ ਬੇਟਾ ਆ ਗਿਆ ਇਹਦਾ ਸਵਾਲ ਨੰਬਰ ਵੀਹ, ਇੱਕ ਸੌ ਚੁਤਾਲੀ ਦੇ ਅਭਾਜ ਗੁਣਨਖੰਡ ਦੱਸੋ। ਅਭਾਜ ਗੁਣਨਖੰਡਾਂ ਦੇ ਵਿੱਚ ਬੇਟਾ ਇੱਥੇ ਨੌ, ਨੌ ਤਾਂ ਅਭਾਜ ਸੰਖਿਆ ਹੀ ਨਹੀਂ ਹੈਗੀ, ਇੱਥੇ ਵੀ ਨੌ, ਇੱਥੇ ਵੀ ਨੌ, ਇੱਥੇ ਹੈ ਨਹੀਂ। ਇਹ ਗੁਣਾ ਕਰਕੇ ਦੇਖ ਲਓ ਵੀ ਇੱਕ ਸੌ ਚੁਤਾਲੀ ਆ, ਦੋ ਦੂਣੀ ਚਾਰ ਦੂਣੀ ਅੱਠ ਦੂਣੀ ਸੋਲਾਂ ਤੇ ਅੜਤਾਲੀ ਤੇ ਆ ਇੱਕ ਸੌ ਚੁਤਾਲੀ। ਤਾਂ ਬੇਟਾ ਆਹ ਚੌਥਾ ਉੱਤਰ ਆ ਜਿਹੜਾ ਰਾਈਟ ਆਨਸਰ ਹੈਗਾ। ਇਹ ਆਪਾਂ ਦਿਮਾਗ ਲਾ ਕੇ ਦੇਖ ਲੈਣਾ। ਇਹਦੇ ਨਾਲ ਹੀ ਬੇਟਾ ਇਹਦੇ ਵੀਹ ਤੱਕ ਸਵਾਲ ਪੂਰੇ ਹੋ ਗਏ। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਇਹ ਵੀਡੀਓ ਦੇਖ ਕੇ ਤੁਸੀਂ ਜੋ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ।